26 ਜਨਵਰੀ ਵਾਲੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਟੇਜ ਤੇ ਖੜ੍ਹ ਕੇ ਛੱਲਾ ਗਾਇਆ ਗਿਆ ਸੀ, ਜਿਸ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਉਸ ਦੇ ਉੱਪਰ ਚੁਟਕੀ ਵੀ ਲਈ, ਜਿਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਏ ਨੇ ਵੀ ਭਗਵੰਤ ਮਾਨ ਤੇ ਚੁਟਕੀ ਲੈਂਦੇ ਹੋਏ ਕਿਹਾ ਕਿ
ਗਾਣਾ ਗਾਇਆ ਸੀ, ਤੁਹਾਨੂੰ ਲੱਗਦਾ? ਨਹੀਂ, ਤੁਹਾਨੂੰ ਲੱਗਦਾ ਉਹ ਗਾਣਾ ਸੀ? ਮੈਨੂੰ ਲੱਗਦਾ ਕਿ ਮੁਹੰਮਦ ਰਫੀ ਵਰਗੇ ਆਪਦੀ ਕਬਰਾਂ ਚੋਂ ਛਾਲਾਂ ਮਾਰਦੇ ਹੋਣੇ ਕਿ ਕੀ ਹਾਲਾਤ ਬਣਾਤੇ, ਕਿਹੜਾ ਕਿਹੜਾ ਸੁਰ ਤੇ ਕਿਹੜੀ ਤਾਲ। ਮੈਂ ਲੱਗਦਾ ਮਾਨ ਗੁਰਦਾਸ ਮਾਨ ਹੋਰਾਂ ਦੇ ਛੱਲੇ ਦੀ ਜਿੱਡੀ ਇਹੀ ਤਹੀ ਫੇਰੀ ਜਾ ਸਕਦੀ ਸੀ, ਉਹ ਉਹਨੇ ਫੇਰਤੀ।
ਬੀਤੇ ਦਿਨੀ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਖੁਸ਼ਖਬਰੀ ਸਾਂਝੀ ਕੀਤੀ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਉਹ ਜਲਦ ਹੀ ਪਿਤਾ ਬਣਨ ਜਾ ਰਹੇ ਨੇ। ਜਿਸ ਤੋਂ ਬਾਅਦ ਲਗਾਤਾਰ ਵਿਰੋਧੀ ਪਾਰਟੀਆਂ ਨੇ ਭਗਵੰਤ ਮਾਨ ਤੇ ਨਿਸ਼ਾਨਾ ਸਾਧਣਾ ਸ਼ੁਰੂ ਕਰ ਦਿੱਤਾ ਸੀ, ਜਿੱਥੇ ਬੀਤੇ ਦਿਨੀ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਭਗਵੰਤ ਮਾਨ ਤੇ ਤੰਜ ਕੱਸਿਆ ਸੀ। ਹੁਣ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਏ ਨੇ ਵੀ ਅਜਿਹੀ ਗੱਲ ਦੇ ਉੱਤੇ ਚੁਟਕੀ ਲਈ ਹੈ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਚੰਨੀ ਕੱਲ ਬੋਲ ਹੀ ਗਿਆ ਨਾ। ਚੰਨੀ ਸਾਹਿਬ ਕੱਲ ਕਹਿੰਦੇ, ਸਾਬਕਾ ਮੁੱਖ ਮੰਤਰੀ ਕਹਿੰਦਾ 26 ਜਨਵਰੀ ਦੇ ਦਿਨ ਲੋਕ ਸੂਬੇ ਦੀਆਂ ਉਪਲਬਧੀਆਂ ਗਿਣਾਉਂਦੇ ਆ, ਜਿਹੜਾ ਸੰਘਰਸ਼ ਦੇਸ਼ ਲਈ ਕੀਤਾ ਉਹਦੀ ਗੱਲ ਕਰਦੇ ਆ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਉਹਦਾ ਜ਼ਿਕਰ ਹੁੰਦਾ, ਤੇ ਇੱਥੇ ਕਹਿੰਦਾ ਭਗਵੰਤ ਮਾਨ ਆਪਦੀ ਉਪਲਬਧੀ ਗਿਣਾਈ ਗਿਆ। ਮੈਂ ਤਾਂ ਚੰਨੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਇਹਨੇ ਕਿਹੜਾ ਸੰਘਰਸ਼ ਕੀਤਾ, ਇਹ ਵੀ ਦੱਸੋ ਨਾ। ਇੱਕ ਤਾਂ ਬੋਤਲ ਨਾਲ ਸੰਘਰਸ਼ ਹੈ।
ਮਜੀਠੀਏ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਸਮੇਂ ਕਿਹਾ ਕਿ ਮੈਂ ਅੱਜ ਤੁਹਾਨੂੰ ਇੱਕ ਹੋਰ ਬ੍ਰੇਕਿੰਗ ਨਿਊਜ਼ ਦੇਣ ਲੱਗਾ, ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਦੇ ਪਰਿਵਾਰ ਦੇ ਨਾਲ ਸੰਬੰਧਿਤ ਅਤੇ ਮੁੱਖ ਮੰਤਰੀ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਟਿੱਪਣੀ ਕਰਦੇ ਹੋਏ ਕਿਹਾ ਕਿ
ਨਵੀਂ ਬ੍ਰੇਕਿੰਗ ਤੁਹਾਨੂੰ ਦੇ ਰਿਹਾ। ਇਹ ਇੰਨੀ ਸ਼ਰਾਬ ਪੀਣ ਲੱਗ ਗਿਆ। ਦੇਖੋ, ਪਰਿਵਾਰ 'ਚ ਵਾਧਾ ਹੋ ਰਿਹਾ, ਇਹਦੀ ਜ਼ਿੰਮੇਵਾਰੀ ਵੱਧ ਰਹੀ ਹੈ। ਦੋ ਪਿਛਲੇ ਨਿਆਣੇ ਤਾਂ ਭੁੱਲ ਗਏ, ਉਹਨਾਂ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ। ਜਿਹੜਾ ਤੀਜਾ ਆ ਰਿਹਾ, ਭਗਵੰਤ ਜੀ, ਤੁਹਾਨੂੰ ਆ ਜੋ ਹੱਥ ਜੋੜੇ, ਉਹਦੇ ਸਾਹਮਣੇ ਕਿਹੜੀ ਤਸਵੀਰ ਪੇਸ਼ ਕਰੋਗੇ? ਉਹੀ ਜਿਹੜੇ ਪਹਿਲਾਂ ਦੋਵਾਂ ਕੋਲ ਅੱਗੇ ਕੀਤੀ ਸੀ ਕਿ ਸਾਡਾ ਪਿਓ, ਡੈਡੀ ਇਹਨਾਂ ਦਾ ਭਗਵੰਤ ਮਾਨ ਬੋਤਲ ਦੀ ਸ਼ਰਾਬ ਨਾਲ ਸਾਰਾ ਦਿਨ ਰੱਜਿਆ ਰਹਿੰਦਾ, ਉਹਨੂੰ ਪਤਾ ਹੀ ਨਹੀਂ ਰਹਿੰਦਾ ਸੀ। ਔਰ ਜੇ ਇਹੀ ਹਾਲਾਤ ਰਹੇ, ਇਹਦੇ ਇਲਾਜ ਚੱਲ ਰਿਹਾ, ਲਿਵਰ ਸਰੋਸਿਸ ਦੀ ਬੜੀ ਸੀਰੀਅਸ ਪ੍ਰੋਬਲਮ ਹੈ ਮੁੱਖ ਮੰਤਰੀ ਸਾਹਿਬ ਨੂੰ। ਇਲਾਜ ਤੁਸੀਂ ਲੁੱਕ ਛਿਪ ਕੇ ਜਾਂ ਤਾਂ ਮੁਹੱਲਾ ਕਲੀਨਿਕ ਤੋਂ ਕਰਾਉਂਦੇ, ਉੱਥੋਂ ਤਾਂ ਕਰਾਉਂਦੇ ਨਹੀਂ, ਜਾ ਕੇ ਦਿੱਲੀ ਲੋੜਾ ਲੁੱਕ ਛਿਪ ਕੇ ਕਰਾਉਂਦੇ ਆ, ਡਾਕਟਰ ਮੈਨੂੰ ਦੱਸ ਦਿੰਦੇ ਹੁੰਦੇ ਆ। ਮੈਨੂੰ ਲੱਗਦਾ ਇਸੇ ਚੱਕਰ 'ਚ ਪੀ ਜਾਂਦਾ ਕਿ ਐਕਸਾਈਜ਼ ਦਾ ਰੈਵਨਿਊ ਨਾ ਕਿਤੇ ਡਿੱਗ ਜਾਏ, ਜੇ ਮੈਂ ਘੱਟ ਪੀਊਂਗਾ ਤੇ ਐਕਸਾਈਜ਼ ਦਾ ਰੈਵਨਿਊ ਘਟ ਜਾਣਾ। ਨਹੀਂ ਘਟਣ ਦਿੰਦੇ ਮਾਲੀਆ ਦਾ, ਕਿਸੇ ਹੋਰ ਨੂੰ ਤੇਰੇ ਵਰਗਾ ਕੋਈ ਹੋਰ ਜੰਮ ਪਊ ਉੱਥੇ। ਬਾਅਦ ਤਰਸ ਕਰ ਆਪਦੇ ਨਿਆਣਿਆਂ ਤੇ ਔਰ ਇਹ ਕੰਮ ਛੱਡ।
ਜਿਸ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਲਦ ਹੀ ਪਿਤਾ ਬਣਨ ਦੀ ਅਨਾਉਂਸਮੈਂਟ ਕੀਤੀ ਸੀ, ਉਸ ਦਰਮਿਆਨ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਗੱਲ ਕਹੀ ਸੀ ਕਿ ਉਹਨਾਂ ਨੇ ਕੋਈ ਵੀ ਅਜਿਹਾ ਟੈਸਟ ਨਹੀਂ ਕਰਾਇਆ ਜਿਸ ਦੇ ਵਿੱਚ ਪਤਾ ਲੱਗਾ ਹੋਵੇ ਕਿ ਮੁੰਡਾ ਹੈ ਕਿ ਕੁੜੀ, ਜਿਸ ਤੋਂ ਬਾਅਦ ਹੀ ਲਗਾਤਾਰ ਵਿਰੋਧੀ ਲੀਡਰਾਂ ਨੇ ਮੁੱਖ ਮੰਤਰੀ ਦੇ ਉੱਤੇ ਅਜਿਹੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ।
ਕਹਿੰਦਾ ਤੁਹਾਨੂੰ ਹੈਰਾਨਗੀ ਹੋਊਗੀ, ਮੈਂ ਹੈਰਾਨ ਹੋ ਗਿਆ ਯਾਰ। ਪਹਿਲਾਂ ਤਾਂ ਹੈਰਾਨਗੀ ਇਹ ਹੋਈ ਕਿ ਇਹ ਕਿਹੜਾ 26 ਜਨਵਰੀ ਦਾ ਐਲਾਨ ਸੀ, ਮਤਲਬ ਇਹ ਕਿਹੜੀ ਕੁਰਬਾਨੀ ਸੀ, ਮਤਲਬ ਜਿਹੜਾ 26 ਜਨਵਰੀ ਦੀ ਸਟੇਜ ਤੋਂ ਐਲਾਨ ਕਰਨਾ ਪਿਆ। ਫਿਰ ਕਹਿੰਦਾ ਤੁਹਾਨੂੰ ਹੈਰਾਨਗੀ ਹੋਊ। ਗੈਰ ਕਾਨੂੰਨੀ ਹੈਰਾਨਗੀ ਕਾਹਦੀ ਆਉਣੀ ਹੈ? ਔਰ ਮੈਂ ਤੁਹਾਨੂੰ ਦੱਸਾਂ, ਇਹਦੀ ਹਰਕਤਾਂ ਤੋਂ ਮੈਨੂੰ ਜਾਪਦਾ ਇਹਨੇ ਟੈਸਟ ਕਰਾ ਲਿਆ ਕੋਈ ਨਾ। ਇਹ ਤੇ ਤਾਂ ਪਰਚਾ ਹੋਣਾ ਚਾਹੀਦਾ ਜੋ ਇਹ ਗੱਲਾਂ ਕਰਦਾ, ਕਿਉਂਕਿ ਇੱਕ ਸੀਐਮ ਇਹ ਗੱਲ ਕਵੇ ਕਿ ਤੁਹਾਨੂੰ ਹੈਰਾਨਗੀ ਹੋਊਗੀ ਕਿ ਅਸੀਂ ਟੈਸਟ ਨਹੀਂ ਕਰਾਏ, this the language of the CM.